ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਆਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ। ਸਪੈਸ਼ਲ ਬੱਚਿਆਂ ਲਈ ਆਈ ਵੱਡੀ ਖੁਸ਼ਖਬਰੀ।
ਸਾਡੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਜੋ ਕਿ ਅਦਰ ਹੋਰ ਸਪੈਸ਼ਲ ਬੱਚਿਆਂ ਤੋਂ ਇਲਾਵਾ ਵੀ ਅਲੱਗ-ਅਲੱਗ ਥਾਵਾਂ 'ਤੇ ਜੁੜੇ ਹੋਏ ਨੇ ਤੇ ਉਹਨਾਂ ਨੂੰ ਉਹਨਾਂ ਨੇ ਸਨਮਾਨਿਤ ਕੀਤਾ ਹੈ। ਉਹਨਾਂ ਵੱਲੋਂ ਉਹਨਾਂ ਨੂੰ ਉਹਨਾਂ ਦੀ ਪੂਰੀ ਜਰਨੀ ਤੇ ਲਿਖ ਕੇ, ਲਿਖਤੀ ਰੂਪ ਵਿੱਚ ਉਹਨਾਂ ਨੂੰ ਪ੍ਰਾਈਜ਼ ਜੋ ਦਿੱਤੇ ਗਏ ਨੇ।
ਹੁਣ ਕਿਰਾਏ ਦੇ ਸਕੂਲ 'ਚ ਨਹੀਂ ਬਲਕਿ ਨਵੇਂ ਸਕੂਲ 'ਚ ਮੁਫਤ ਪੜ੍ਹਨਗੇ ਬੱਚੇ।
पंजाब में तो मतलब आना हमेशा ही बनता है, क्योंकि बहुत सारी अच्छी चीज़ें यहाँ पर होती हैं और हमारा जो इतने साल का तजुर्बा है और जो भी एक्सपीरियंस, नॉलेज हमने गैदर किया है, उसको बांटने के लिए, ट्रेनिंग प्रोग्राम्स करने के लिए, काउंसलिंग करने के लिए और फिर मार्गदर्शन करने के लिए यहाँ पर आते हैं।
ਡੀਸੀ ਡਾਕਟਰ ਸੋਨਾ ਥਿੰਦ ਨੇ ਪੇਂਡੂ ਲਿੰਕ ਸੜਕਾਂ ਦੀ ਸਪੈਸ਼ਲ ਰਿਪੇਅਰ ਦੇ ਕਾਰਜਾਂ ਦਾ ਅਚਨਚੇਤ ਕੀਤਾ ਨਿਰੀਖਣ।
ਨਵੀਆਂ ਬਣੀਆਂ ਹੋਈਆਂ ਸੜਕਾਂ ਅਤੇ ਨੀਅਰ ਕੰਪਲੀਸ਼ਨ ਸੜਕਾਂ ਦੀ ਸਮੇਤ ਟੈਕਨੀਕਲ ਟੀਮ ਇੱਕ ਇੰਸਪੈਕਸ਼ਨ ਕੀਤੀ ਗਈ।
ਸਰਕਾਰੀ ਕਾਰਜਕਾਰੀ ਏਜੰਸੀਆਂ ਨੂੰ ਦਿੱਤੀਆਂ ਸਖਤ ਹਦਾਇਤਾਂ।
ਸੜਕਾਂ ਦੀ ਵਿਡਥ, ਉਹ ਕੰਪੈਕਸ਼ਨ, ਰੋਲਿੰਗ ਸਭ ਤੇ ਲੈਂਥ ਸਭ ਚੈੱਕ ਕੀਤਾ ਗਿਆ ਤੇ ਲਗਭਗ ਠੀਕ ਪਾਇਆ ਗਿਆ।
ਵਿਕਾਸ ਕਾਰਜਾਂ ਦੀ ਗੁਣਵੱਤਾ ਦੇ ਵਿੱਚ ਨਹੀਂ ਕੀਤਾ ਜਾਵੇਗਾ ਕੋਈ ਸਮਝੌਤਾ ਬਰਦਾਸ਼ਤ।
ਜੇਕਰ ਕਿਸੇ ਵੀ ਠੇਕੇਦਾਰ ਵੱਲੋਂ ਕੋਈ ਕੁਤਾਹੀ ਕੀਤੀ ਗਈ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ।
23ਵੀਂ ਏਸ਼ੀਆ ਮਾਸਟਰ ਐਥਲੈਟਿਕ ਚੈਂਪੀਅਨਸ਼ਿਪ 'ਚ ਜਿੱਤਿਆ ਗੋਲਡ ਮੈਡਲ।
ਇਹਦਾ ਸਫ਼ਰ ਐਥਲੈਟਿਕ ਦੇ ਵਿੱਚ 1991 ਤੋਂ ਸ਼ੁਰੂ ਹੋਇਆ ਤੇ 2026 ਤੱਕ ਚੱਲ ਰਿਹਾ ਹੈ।
ਪੂਰੇ ਭਾਰਤ ਦਾ ਨਾਮ ਕੀਤਾ ਰੌਸ਼ਨ।
ਪੂਰੇ ਜ਼ਿਲ੍ਹੇ ਦਾ ਨਾਂ ਇਹਨੇ ਇੰਡੀਆ 'ਚ ਰੌਸ਼ਨ ਕੀਤਾ। ਅਸੀਂ ਬੜੇ ਭਾਗਾਂ ਵਾਲੇ ਹਾਂ ਵੀ ਇਹੋ ਜਿਹੇ ਜਿਹੜੇ ਨੌਜਵਾਨ ਖੇਡਾਂ ਪ੍ਰਤੀ ਆਪ ਤਾਂ ਪ੍ਰੇਰਿਤ ਹੈ ਹੀ ਨਹੀਂ, ਤਾਂ ਸਾਡੇ ਬੱਚਿਆਂ ਨੂੰ ਵੀ ਗਰਾਊਂਡ ਨਾਲ ਜੋੜਦੇ।
ਸਮਾਜ ਸੇਵੀ ਸੰਸਥਾਵਾਂ ਨੇ ਘਰ ਪਹੁੰਚ ਕੇ ਕੀਤਾ ਸਨਮਾਨ।
1991 ਤੋਂ ਐਥਲੈਟਿਕਸ ਦੇ ਨਾਲ ਜੁੜਿਆ ਹੋਇਆ। ਉਹਨਾਂ ਨੇ ਅੱਜ ਭਾਰਤ ਲਈ ਗੋਲਡ ਮੈਡਲ ਜਿੱਤ ਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜੋ 40 ਤੋਂ 45 ਸਾਲ ਦੀ ਵਰਗ ਉਮਰ ਵਿੱਚ ਉਹਨਾਂ ਨੇ ਨਾਂ ਰੋਸ਼ਨ ਕੀਤਾ।
ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੁੜਨ ਦੀ ਕੀਤੀ appeal.
International Asia Master Athletic Championship, ਜੋ ਕਿ ਚੇਨਈ ਵਿੱਚ ਹੋਈ, ਏਸ਼ੀਆ ਦੇ 20 ਕੰਟਰੀ ਨੇ ਭਾਗ ਲਿਆ, ਜਿਸ ਦੇ ਵਿੱਚ ਮੈਂ 5 ਕਿਲੋਮੀਟਰ ਰੇਸ 45 ਤੋਂ 50 ਪਲੱਸ ਦੇ ਵਿੱਚ ਹਿੱਸਾ ਲਿਆ, ਜਿਹਦੇ ਵਿੱਚ ਮੈਂ ਗੋਲਡ ਮੈਡਲ ਹਾਸਲ ਕੀਤਾ।
ਸਕੂਲੀ ਬੱਚੇ ਹੋਏ ਹਾਦਸੇ ਦਾ ਸ਼ਿਕਾਰ।
ਇੱਕ ਸਕੂਲ ਬੱਸ ਜਿਹੜੀ ਕਿ ਲਹਿਰਾ ਗਾਗਾ ਤੋਂ ਚੱਲੀ ਹੈ, ਵੀ ਪੰਜਾਬ ਪਬਲਿਕ ਸਕੂਲ ਲਹਿਰਾ ਗਾਗਾ ਦੇ ਬੱਚਿਆਂ ਨੂੰ ਲੈ ਕੇ ਚੰਡੀਗੜ੍ਹ ਇੱਕ ਟ੍ਰਿਪ ਲਈ ਚੱਲੀ ਸੀਗੀ, ਤੇ ਉਹਦੇ ਵਿੱਚੋਂ ਤਿੰਨ ਬੱਸਾਂ ਚੱਲੀਆਂ ਸੀ। ਤਿੰਨ ਬੱਸ ਵਿੱਚੋਂ ਇੱਕ ਬੱਸ ਦੀ ਪੇੜ ਨਾਲ ਟਕਰਾਉਣ ਕਾਰਨ ਇੱਕ ਐਕਸੀਡੈਂਟ ਹੋ ਗਿਆ ਹੈ।
ਬੱਸ ਡਰਾਈਵਰ ਤੇ ਸਕੂਲ ਦੇ ਪ੍ਰਿੰਸੀਪਲ ਸਮੇਤ 11 ਵਿਦਿਆਰਥੀ ਹੋਏ ਗੰਭੀਰ ਜ਼ਖਮੀ।
ਕਹਿੰਦੇ ਡਰਾਈਵਰ ਨੂੰ ਚੱਕਰ ਵਗੈਰਾ ਆ ਗਿਆ।
ਮੌਕੇ ਤੇ ਮਚ ਗਿਆ ਚੀਕ ਚਿਹਾੜਾ।
ਕੁਝ ਬੱਚਿਆਂ ਨੂੰ ਸੱਟਾਂ ਆਈਆਂ ਨੇ ਅਤੇ ਡਰਾਈਵਰ ਨੂੰ ਸੱਟ ਆਈ ਹੈ ਅਤੇ ਉਹਨਾਂ ਦੇ ਪ੍ਰਿੰਸੀਪਲ ਸਾਹਿਬ ਨੂੰ ਸੱਟ ਆਈ ਹੈ। ਇਹਨਾਂ ਵਿੱਚੋਂ ਜਿਹੜੇ 11 ਬੱਚੇ ਸੀ ਜਿਨ੍ਹਾਂ ਨੂੰ ਕੁਝ ਸੱਟਾਂ ਆਈਆਂ ਨੇ, ਉਹਨਾਂ ਨੂੰ ਰੈਫਰ ਕੀਤਾ ਗਿਆ ਹੈ ਇੰਡਸ ਹਸਪੀਟਲ ਮੋਹਾਲੀ ਵਿਖੇ।
ਜ਼ਖਮੀਆਂ ਨੂੰ ਹਸਪਤਾਲ ਕਰਵਾਇਆ ਦਾਖਲ। ਦੋ ਨਾਬਾਲਿਗ ਭੈਣਾਂ ਨੂੰ ਵਰਗਲਾ ਕੇ ਲੈ ਕੇ ਜਾਣ ਦੇ ਮਾਮਲੇ 'ਚ ਇੱਕ ਨੌਜਵਾਨ ਚੜ੍ਹਿਆ ਪੁਲਿਸ ਹੱਥੇ।
ਦੋ ਨਾਬਾਲਗ ਬੱਚਿਆਂ ਨੂੰ ਜੋ ਹੈ ਥਾਣਾ ਬਡਾਲੀ ਵਾਲਾ ਸਿੰਘ ਦੇ ਏਰੀਏ ਚੋਂ ਕੋਈ ਬੱਚਿਆਂ ਨੂੰ ਵਰਗਲਾ ਕੇ ਨਾਲ ਲੈ ਗਿਆ ਹੈ।
ਪੁਲਿਸ ਅਧਿਕਾਰੀ ਤੋਂ ਸੁਣੋ ਕੀ ਹੈ ਪੂਰਾ ਮਾਮਲਾ।
ਅਸੀਂ ਬੱਚਿਆਂ ਦੇ ਮਦਰ ਦੇ ਬੇਸ ਤੇ ਬਿਆਨ ਤੇ ਪਰਚਾ ਦਰਜ ਕਰ ਲਿਆ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਸਕੂਲ ਲਕਸ਼ਯ ਸਪੈਸ਼ਲ ਸਕੂਲ ਵਿੱਚ ਸਾਡੇ ਅੱਜ ਕਲਚਰ ਪ੍ਰੋਗਰਾਮ ਸੀ। ਸਾਡੇ ਦੁਰਾਇਆ ਫਾਊਂਡੇਸ਼ਨ ਚੇਨਈ ਤੋਂ ਡਾਕਟਰ ਸੁਮਿਤਰਾ ਪ੍ਰਸਾਦ ਜੀ ਸਪੈਸ਼ਲੀ ਪਹੁੰਚੇ ਤੇ ਸਾਡੇ ਜਿਹੜੇ ਪ੍ਰੋਗਰਾਮ ਸੀ ਕੁਝ ਇਸ ਤਰ੍ਹਾਂ ਸੀਗੇ ਕਿ ਅਸੀਂ ਅੱਜ ਉਦਘਾਟਨ ਕੀਤਾ ਹੈ ਆਪਣੇ ਨਵੇਂ ਸਕੂਲ ਦਾ ਤੇ ਦੂਸਰਾ ਅਸੀਂ ਜਿਹੜੀ ਸਾਡੀ ਨਵੀਂ ਬਿਲਡਿੰਗ ਹੈ ਇੱਥੇ ਸ਼ਿਫਟ ਹੋ ਰਹੀ ਹੈ ਤੇ ਸਾਡੇ ਬੱਚਿਆਂ ਦਾ ਕਲਚਰ ਪ੍ਰੋਗਰਾਮ ਸੀ ਤੇ ਸਾਡੇ ਸਪੈਸ਼ਲ ਤੌਰ ਤੇ ਜਿਹੜੇ ਮੈਡਮ ਆਏ ਹੋਏ ਆ, ਉਹਨਾਂ ਵੱਲੋਂ ਜੋ ਸ਼ਖਸੀਅਤਾਂ ਸਾਡੇ ਸਕੂਲ ਨਾਲ ਜੁੜੀਆਂ ਜਾਂ ਫਿਰ ਸਾਡੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਜੋ ਕਿ ਅਦਰ ਹੋਰ ਸਪੈਸ਼ਲ ਬੱਚਿਆਂ ਤੋਂ ਇਲਾਵਾ ਵੀ ਅਲੱਗ-ਅਲੱਗ ਥਾਵਾਂ 'ਤੇ ਜੁੜੇ ਹੋਏ ਨੇ, ਤੇ ਉਹਨਾਂ ਨੂੰ ਉਹਨਾਂ ਨੇ ਸਨਮਾਨਿਤ ਕੀਤਾ ਹੈ। ਉਹਨਾਂ ਵੱਲੋਂ ਉਹਨਾਂ ਨੂੰ ਉਹਨਾਂ ਦੀ ਪੂਰੀ ਜਰਨੀ ਤੇ ਲਿਖ ਕੇ ਲਿਖਤੀ ਰੂਪ ਵਿੱਚ ਉਹਨਾਂ ਨੂੰ ਪ੍ਰਾਈਜ਼ ਜੋ ਦਿੱਤੇ ਗਏ ਨੇ। ਬਹੁਤ ਹੀ ਮਤਲਬ ਪੂਰਾ ਐਕਸਪਲੇਨ ਕਰਿਆ ਗਿਆ ਕਿ ਉਹਨਾਂ ਨੇ ਕੀ ਕੀ ਕੀਤਾ ਹੈ, ਜਿਹਦੇ ਵਿੱਚ ਦੋ ਬੱਚੇ ਹੈ ਤੇ ਦੋ ਸਾਡੇ ਵੱਡੇ ਹੈ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਤੇ thank you so much ma'am ਤੁਹਾਡਾ ਇੱਥੇ ਪਹੁੰਚਣ ਤੇ।
Thank you so much.
ਤੇ ਸਾਡੇ ਨਾਲ ਸਾਡੀ ਬਾਕੀ ਦੀ ਟੀਮ ਵੀ ਹੈ, ਸਾਡੇ ਸੋਈ ਸਰ ਵੀ ਨੇ, ਸਾਡੇ ਰਸ਼ਮੀ ਮੈਮ ਨੇ, ਸਾਡੇ ਹੋਰ ਵੀ ਜਿੰਨੇ ਪੇਰੈਂਟਸ ਸੀ, ਬੱਚੇ ਸੀ, ਉਹਨਾਂ ਵੱਲੋਂ thank you.
ਮੈਮ, ਸਕੂਲ ਦਾ ਐਨੂਅਲ ਫੰਕਸ਼ਨ ਸੀ ਇਹ?
ਨਹੀਂ, ਐਨੂਅਲ ਫੰਕਸ਼ਨ ਨਹੀਂ ਸਰ, ਇਹ ਇੱਕ ਜਸ਼ਨ ਜ਼ਿੰਦਗੀ ਇੱਕ ਫੰਕਸ਼ਨ ਹੁੰਦਾ ਹੈ ਜੋ ਕਿ ਦੁਰਾਇਆ ਫਾਊਂਡੇਸ਼ਨ ਵੱਲੋਂ ਹੀ ਸਟਾਰਟ ਕਰਵਾਇਆ ਜਾਂਦਾ ਹੈ ਕਿ 2 ਸਾਲ ਬਾਅਦ ਹੋਣਾ ਜਾਂ 3 ਸਾਲ ਬਾਅਦ ਹੋਣਾ, ਕਿਉਂਕਿ ਦੁਰਾਇਆ ਫਾਊਂਡੇਸ਼ਨ ਦੇ ਜੋ ਡਾਕਟਰ ਸੁਮਿਤਰਾ ਪ੍ਰਸਾਦ ਨੇ 2009 ਤੋਂ ਸਾਡੇ ਨਾਲ ਜੁੜੇ ਹੋਏ ਨੇ, ਸਾਨੂੰ ਜੋ ਵੀ ਗਾਈਡ ਕਰਦੇ ਨੇ, ਜਿਸ ਤਰ੍ਹਾਂ ਵੀ ਸਪੈਸ਼ਲ ਬੱਚਿਆਂ ਨੂੰ ਕਿਸ ਤਰ੍ਹਾਂ ਕਿਵੇਂ ਕਰਾਉਣਾ ਹੈ, ਹੁਣ ਕੀ ਹੈ, ਵੱਡੇ ਹੋ ਗਏ ਨੇ ਬੱਚੇ, ਕਿਆ ਕਿਆ ਇਸ਼ੂ ਨੇ, ਕਿੱਦਾਂ ਕਰਾਉਣਾ, ਸੋ ਉਹਨਾਂ ਵੱਲੋਂ ਹੀ ਆਉਂਦਾ। ਇਸ ਕਰਕੇ ਫਿਰ ਇਹ ਇੱਕ ਪ੍ਰੋਗਰਾਮ ਹੈ ਜਦੋਂ ਇਹ ਮਨਾਇਆ ਜਾਂਦਾ ਹੈ।
सत श्री अकाल सभी को, नमस्कार। और मैं चेन्नई से KVM doctor Sumitra Prasad Dorai foundation से आ रही हूँ और punjab में तो मतलब आना हमेशा ही बनता है क्योंकि बहुत सारी अच्छी चीज़ें यहाँ पर होती हैं और हमारा जो इतने साल का तजुर्बा है और जो भी एक्सपीरियंस नॉलेज हमने गैदर किया है उसको बांटने के लिए, ट्रेनिंग प्रोग्राम्स करने के लिए, काउंसलिंग करने के लिए और फिर मार्गदर्शन करने के लिए यहाँ पर आते हैं। बहुत अच्छा लगता है जब आपका खुद का सपना एक सच होता है और वो लक्ष्य जो हमारा एक सेंटर है, जो यहाँ पे प्रीति मैम है, इतने इतने सालों की उनकी जो तपस्या रही है उसको आज एक नया रूप मिल रहा है। हमारे बच्चों के लिए एक हॉस्टल और एक नया नया अपना एक जगह मिल रहा है और उसका आज भूमि पूजन हो रहा है। तो ये बहुत बड़ी बात है क्योंकि हर स्पेशल मदर, हर स्पेशल जो बच्चे की फैमिली होती है वो सोचती है कि आज मैं हूँ, कल मैं नहीं रहना तो मेरे बच्चे का क्या होगा। तो ये इसका प्रॉब्लम सॉल्व किया है हमारे सरदार मनदीप सिंह टिवाना ने। उन्होंने हमको जगह दे के कहा है कि यहाँ पे लक्ष्य का आप बिल्डिंग बना सकते हैं। वो खुद ही जगह भी दे रहे हैं, बिल्डिंग बना के दे रहे हैं हमको। तो इसकी वजह से हमारे आज जितने भी मदर्स आए हैं, जो बुजुर्ग मदर्स हैं, वो बहुत ही खुश हैं कि उनके दिमाग से वो गया कि कल मैंने अगर जाना है तो फिर क्या होना। ये जो उनके दिल में एक दुख है, वो तपस्या उनका आज पूरा हुआ। और मैं यहाँ आकर उनको, टिवाना सर है, स्वर्णजीत सर है, जिन्होंने अभी जो punjab में बाढ़ आया था बहुत सारा काम करते हैं, जो हमारे स्पाइनल कॉर्ड इंजरी वाले उनके लिए करते हैं। उसके साथ साथ दो बच्चे हैं, जोत गुराया जो बहुत अच्छे सिंगर है, यहाँ पे काफ़ी फेमस है, बच्चे हमारे बहुत प्यार करते हैं। और हमारी जो नेशनल जाके दिल्ली में राइफल शूटिंग में गोल्ड विन करके आई है हिया शर्मा, इन दोनों को हमने सामर्थ्य चाइल्ड प्रोडिजी अवार्ड से सम्मानित किया है।
जो आपको जगह मिली है वो उस पर हॉस्टल बनेगा या क्या बनेगा?
उस पर दोनों, it's a 2 in 1 combination होगा। पहले हम लोग शुरुआत करेंगे क्योंकि ये तो एक रेंटल, ये एक जगह हमको है, जो इतने सालों से हम लोग यहाँ पर है, लेकिन ये अपनी जगह करके नहीं है, तो वहाँ पे हम लोग शुरुआत करेंगे डे सेंटर से, जहाँ पे बच्चे आएंगे, बच्चों का सारा मतलब पूरा दिन का जो प्रोग्राम है उसको हम करेंगे और फिर हौले हौले फिर हम लोग उसके हॉस्टल का भी अकोमोडेशन कर लेंगे ताकि बच्चे वहीं पे रहेंगे।
मुफ्त सिखलाई होगी?
जी। और बात यह है कि आज ही एक पेरेंट, आपने एक पेरेंट का भी, वो एक मदर थी, उन्होंने कहा था कि ये बच्चों को सरकार की तरफ से पेंशन आता है 1500 रुपीज, तो उन्होंने कहा था कि मैं नहीं रहूंगी तो भी मैं लिख के जाऊंगी, ये 1500 जो मेरे बच्चे को जाता है ये मेरे बच्चे वास्ते जाना चाहिए, ना कि भाई बहन अक्सर ले लेते हैं। सॉरी, लेकिन ये हकीकत है, ये दुनिया का हकीकत है कि जो बच्चे के नाम, स्पेशल बच्चे के नाम आता है वो घर वाले ले लेते हैं, वो बच्चे को नहीं मिलता। बच्चे की परवरिश के लिए उन्होंने कहा कि हम लक्ष्य के नाम कर देंगे क्योंकि हमारे पास वैसे वैसे है नहीं, तो जो सरकार से आता है वो और कोई नहीं लेगा, वो बच्चे के नाम पे जाएगा। तो जो दे पाएगा देगा, जो नहीं दे सकता है भगवान उसके लिए देगा।
ਅੱਜ ਮੇਰੇ ਵੱਲੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਨਵੀਆਂ ਬਣੀਆਂ ਹੋਈਆਂ ਸੜਕਾਂ ਅਤੇ ਨੀਅਰ ਕੰਪਲੀਸ਼ਨ ਸੜਕਾਂ ਦੀ ਸਮੇਤ ਟੈਕਨੀਕਲ ਟੀਮ ਇੱਕ ਇੰਸਪੈਕਸ਼ਨ ਕੀਤੀ ਗਈ। ਇੰਸਪੈਕਸ਼ਨ ਦੌਰਾਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ, ਅਮਲੋਹ ਤੱਕ ਤੇ ਉਸ ਤੋਂ ਬਾਅਦ ਚਨਾਰਥਲ ਏਰੀਆ ਵਿੱਚ ਇਹ ਸਾਰੀ ਚੈਕਿੰਗ ਕੀਤੀ ਗਈ। ਸੜਕਾਂ ਦੀ ਵਿਡਥ, ਉਹ ਕੰਪੈਕਸ਼ਨ, ਰੋਲਿੰਗ ਸਭ ਤੇ ਲੈਂਥ ਸਭ ਚੈੱਕ ਕੀਤਾ ਗਿਆ ਤੇ ਲਗਭਗ ਠੀਕ ਪਾਇਆ ਗਿਆ। ਪਰ ਮੈਂ ਇੱਥੇ ਜਿਹੜੀਆਂ ਕਾਰਜਕਾਰੀ ਏਜੰਸੀਜ਼ ਹਨ, ਉਹਨਾਂ ਨੂੰ ਸਖਤ ਹਦਾਇਤ ਕਰਦੀ ਹਾਂ ਕਿ ਉਹ ਸਮੇਂ-ਸਮੇਂ ਸਿਰ ਆਪਣੀ ਚੈਕਿੰਗ ਅਤੇ ਨਿਗਰਾਨੀ ਰੱਖਣ ਤੇ ਜੇਕਰ ਕਿਸੇ ਵੀ ਠੇਕੇਦਾਰ ਵੱਲੋਂ ਕੋਈ ਕੁਤਾਹੀ ਕੀਤੀ ਗਈ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਮੇਰੇ ਵੱਲੋਂ ਤੇ ਹੋਰ ਅਧਿਕਾਰੀਆਂ ਵੱਲੋਂ ਇਹ ਚੈਕਿੰਗਸ ਵੀ ਨਿਰੰਤਰ ਹੁੰਦੀਆਂ ਰਹਿਣਗੀਆਂ ਤਾਂ ਜੋ ਅਸੀਂ ਆਪਣੇ ਲੋਕਾਂ ਨੂੰ ਪ੍ਰੋਪਰ ਸਹੂਲਤਾਂ ਪ੍ਰੋਵਾਈਡ ਕਰ ਸਕੀਏ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦੀ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਵਸਨੀਕ ਪਿੰਡ ਟਲਾਣੀਆਂ ਜੋਗਿੰਦਰਪਾਲ ਸਿੰਘ ਭੱਬਾ, ਜਿਹਦਾ ਸਫ਼ਰ ਐਥਲੈਟਿਕ ਦੇ ਵਿੱਚ 1991 ਤੋਂ ਸ਼ੁਰੂ ਹੋਇਆ ਤੇ 2026 ਤੱਕ ਚੱਲ ਰਿਹਾ ਹੈ। ਪਿਛਲੇ ਹਫ਼ਤੇ ਜੋ ਕਿ 5 ਨਵੰਬਰ ਤੋਂ ਲੈ ਕੇ 9 ਨਵੰਬਰ ਤੱਕ International Asia Master Athletic Championship ਜੋ ਕਿ ਚੇਨਈ ਵਿੱਚ ਹੋਈ, ਘੱਟੋ ਘੱਟ 20 ਕੰਟਰੀਆਂ ਨੇ, ਏਸ਼ੀਆ ਦੀਆਂ 20 ਕੰਟਰੀਆਂ ਨੇ ਭਾਗ ਲਿਆ। Kazakhstan, Malaysia, Philippines, Malaysia, Singapore, Thailand ਔਰ ਵਰਗੇ ਕੰਟਰੀਆਂ ਨੇ, ਇੰਡੀਆ ਵਰਗੀ ਕੰਟਰੀਆਂ ਨੇ, ਫਿਲੀਪੀਨਸ, ਕੀਨੀਆ ਵਰਗੀ ਕੰਟਰੀਆਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਮੈਂ 5 ਕਿਲੋਮੀਟਰ ਰੇਸ ਵਾਕ ਦੇ ਵਿੱਚ 45 ਤੋਂ 50 ਪਲੱਸ ਦੇ ਵਿੱਚ ਹਿੱਸਾ ਲਿਆ, ਜਿਹਦੇ ਵਿੱਚ ਮੈਂ ਗੋਲਡ ਮੈਡਲ ਹਾਸਲ ਕੀਤਾ। ਅਤੇ 22 ਦਸੰਬਰ, 22 ਅਗਸਤ ਤੋਂ ਲੈ ਕੇ 2026 ਦੇ ਵਿੱਚ ਜੋ ਸਾਊਥ ਕੋਰੀਆ ਵਿੱਚ ਵਰਲਡ ਚੈਂਪੀਅਨਸ਼ਿਪ ਹੋ ਜਾ ਰਹੀ ਮਾਸਟਰ ਦੀ, ਉੱਥੇ ਭਾਗ ਲੈਣ ਲਈ ਮੈਂ ਸਿਲੈਕਟ ਹੋਇਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਦੇ ਵਸਨੀਕ ਸਾਰੇ 19 ਸੀਟਾਂ, ਗੁਰਵਿੰਦਰ ਸਿੰਘ ਸੋਈ ਜੀ, ਲੰਬੜਦਾਰ ਜੀ, ਸਾਰੇ ਮੇਰੇ ਪਿਤਾ ਸਮਾਨ ਮੇਰੇ ਮਹਿੰਦਰ ਰਾਮ ਪੰਚ ਜੀ, ਜੱਸੀ ਰਾਮ ਐਮਸੀ ਸੀ, ਆਪਣੇ ਹੇਅਰ ਸਾਹਿਬ ਜੀ ਤੇ ਗਿਆਨ ਸਿੰਘ ਮੇਰੇ ਪਿਤਾ ਸਮਾਨ ਗਿਆਨ ਸਿੰਘ ਜੀ, ਕਰਮੂ ਰਾਮ ਜੀ ਤੇ ਰਾਜਕੁਮਾਰ ਮੇਰਾ ਬੱਚਾ ਜੋ ਕਿ ਚੰਡੀਗੜ੍ਹ ਵੱਲੋਂ ਸਰਵਿਸ ਕਰਦਾ, ਤੇ ਬਾਕੀ ਸਾਰੇ ਹੀ ਰਿਸਪੈਕਟਿਵ ਕੋਚਾਂ ਦਾ ਬਹੁਤ ਬਹੁਤ ਧੰਨਵਾਦ ਇਲਾਕਾ ਨਿਵਾਸੀ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਜਾਣ ਤੋਂ ਪਹਿਲਾਂ ਕਿਹਾ ਕਿ ਤੂੰ ਅੱਜ ਜਿੱਤ ਕੇ ਆਵੇਂਗਾ, ਤੇ ਇਹ ਮਹਾਰਾਜ ਦੀ ਕਿਰਪਾ ਹੋਈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਹੀ ਪਿੰਡ ਵਾਸੀਆਂ ਦਾ, ਜ਼ਿਲ੍ਹਾ ਵਾਸੀਆਂ ਦਾ।
ਸਾਡੇ ਪਿੰਡ ਤਲਾਣੀਆਂ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਸਾਡਾ ਭਰਾ ਜੋਗਿੰਦਰਪਾਲ ਬੱਬਾ, ਜੋ ਕਿ ਸਾਡੇ ਪਿੰਡ ਤਲਾਣੀਆਂ ਦਾ ਨਹੀਂ, ਪੂਰੇ ਜ਼ਿਲ੍ਹੇ ਦਾ ਨਾਂ ਇਹਨੇ ਇੰਡੀਆ 'ਚ ਰੌਸ਼ਨ ਕੀਤਾ। ਅਸੀਂ ਬੜੇ ਭਾਗਾਂ ਵਾਲੇ ਹਾਂ ਵੀ ਇਹੋ ਜਿਹੇ ਜਿਹੜੇ ਨੌਜਵਾਨ ਖੇਡਾਂ ਪ੍ਰਤੀ ਆਪ ਤਾਂ ਪ੍ਰੇਰਿਤ ਹੈ ਹੀ ਨਹੀਂ, ਤਾਂ ਸਾਡੇ ਬੱਚਿਆਂ ਨੂੰ ਵੀ ਗਰਾਊਂਡ ਨਾਲ ਜੋੜਦੇ। ਅਸੀਂ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀ ਕਿ ਜਿਹੜਾ ਇਹੋ ਜਿਹਾ ਨੌਜਵਾਨ ਸਾਡੇ ਪਿੰਡ ਦਾ ਨਾਂ ਰੌਸ਼ਨ ਕਰ ਰਿਹਾ, ਸਾਡੇ ਜ਼ਿਲ੍ਹੇ ਦਾ ਨਾਂ ਰੌਸ਼ਨ ਕਰ ਰਿਹਾ, ਤਾਂ ਸਾਡੇ ਦੇਸ਼ ਦਾ ਨਾਂ ਰੌਸ਼ਨ ਕਰ ਰਿਹਾ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਹੈ?
ਨੌਜਵਾਨ ਪੀੜ੍ਹੀ ਨੂੰ ਇਹੀ ਹੈ ਵੀ ਇਹਨਾਂ ਤੋਂ ਸਿੱਖਣ ਦੀ, ਜਿੰਨਾ ਹੋ ਸਕੇ ਉਨਾ ਹੀ ਇਹਨਾਂ ਤੋਂ ਪ੍ਰੇਰਨਾ ਲੈਣ ਦੀ ਲੋੜ ਹੈ। ਗਰਾਊਂਡ ਨਾਲ ਜੁੜੋ, ਠੀਕ ਹੈ, ਤਾਂ ਆਪਣਾ ਮਾਂ-ਬਾਪ ਦਾ ਆਪਣਾ ਆਦਰ ਸਤਿਕਾਰ ਕਰੋ, ਤਾਂ ਜਿੰਨਾ ਹੋ ਸਕਦਾ ਵੀ ਵੱਧ ਤੋਂ ਵੱਧ ਗਰਾਊਂਡ ਨਾਲ ਜੁੜੋ ਤਾਂ ਕਿ ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰ ਸਕੋ।
ਸਾਡੇ ਜ਼ਿਲ੍ਹੇ ਦਾ ਮਾਣ ਸਾਡਾ ਵੀਰ ਜੋਗਿੰਦਰਪਾਲ ਸਿੰਘ ਭੱਬਾ, ਜੋ 1991 ਤੋਂ ਐਥਲੈਟਿਕਸ ਦੇ ਨਾਲ ਜੁੜਿਆ ਹੋਇਆ, ਉਹਨਾਂ ਨੇ ਅੱਜ ਭਾਰਤ ਲਈ ਗੋਲਡ ਮੈਡਲ ਜਿੱਤ ਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜੋ 40 ਤੋਂ 45 ਸਾਲ ਦੀ ਵਰਗ ਉਮਰ ਵਿੱਚ ਉਹਨਾਂ ਨੇ ਨਾਂ ਰੋਸ਼ਨ ਕੀਤਾ। ਇਹ ਜਿਹੜਾ ਪਰਿਵਾਰ ਹੈ, ਮੈਂ ਥੋੜ੍ਹਾ ਦੱਸਣਾ ਚਾਹਾਂਗਾ। ਇਹਨਾਂ ਦਾ ਬ੍ਰਦਰ, ਇਹਨਾਂ ਦੇ ਅੱਗੇ ਬੱਚੇ, ਬੇਟੀ, ਉਹ ਵੀ ਇਸੇ ਲਾਈਨ 'ਚ ਇਹਨਾਂ ਨੇ ਜੋੜ ਕੇ ਰੱਖੇ ਹੋਏ ਨੇ ਤੇ ਸਾਡੇ ਲਈ ਚਾਨਣ ਮਨਾਰਾ ਨੇ, ਕਿਉਂਕਿ ਅਸੀਂ ਇਕੱਠੇ ਹੀ ਪੜ੍ਹੇ ਹਾਂ ਤੇ ਬਹੁਤ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਗਰਾਊਂਡ ਦੇ ਨਾਲ ਜੁੜੇ ਨੂੰ। ਤੇ ਮਾਤਾ ਗੁਜਰੀ ਕਾਲਜ ਦੇ ਵਿੱਚ ਇਹ ਵਿਸ਼ੇਸ਼ ਤੌਰ 'ਤੇ ਜੋ ਨੌਜਵਾਨ ਬੱਚੇ ਆਉਂਦੇ ਨੇ, ਉਹਨਾਂ ਨੂੰ ਵਿਸ਼ੇਸ਼ ਟ੍ਰੇਨਿੰਗ ਦਿੰਦੇ ਨੇ, ਤਾਂ ਜੋ ਉਹ ਕਈ ਬੱਚੇ police 'ਚ ਭਰਤੀ ਹੋ ਕੇ ਆਪ ਵੀ ਤੇ ਇਹਨਾਂ ਦੇ ਬ੍ਰਦਰ ਵੀ ਨੇ, ਉਹ ਜਿਹੜੀ ਆ police ਦੇ ਵਿੱਚ ਜੋਬ ਕਰਦੇ ਨੇ। ਇਹਨਾਂ ਦੇ ਖਿਡਾਏ ਹੋਏ ਬੱਚੇ ਵੱਖ-ਵੱਖ ਮਹਿਕਮਿਆਂ ਵਿੱਚ ਜੋਬ ਕਰਦੇ ਨੇ, ਤਾਂ ਉਹ ਬਹੁਤ ਵੱਡੀ ਸੇਵਾ ਇਹਨਾਂ ਦੀ। ਮੈਂ ਇਹਨਾਂ ਦਾ ਆਪਣੇ ਵੱਲੋਂ, ਆਪਣੀ ਜਿਹੜੀ ਸਾਡੀ ਸੰਸਥਾ ਜਾਗੋ ਐਨਜੀਓ ਫਤਿਹਗੜ੍ਹ ਸਾਹਿਬ ਵੱਲੋਂ ਇਹਨਾਂ ਦਾ ਇੱਥੇ ਮਾਨ ਸਨਮਾਨ ਕੀਤਾ ਤੇ ਅਸੀਂ ਸਾਰੇ ਜ਼ਿਲ੍ਹੇ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਵੀਰ ਭੱਬੇ ਨੂੰ ਵੱਖ-ਵੱਖ ਜਗ੍ਹਾ 'ਤੇ ਬੁਲਾ ਕੇ ਇਹਨਾਂ ਦਾ ਸਨਮਾਨਿਤ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੇ ਨੌਜਵਾਨ ਬੱਚੇ ਅੱਜ ਭਟਕ ਚੁੱਕੇ ਨੇ, ਨਸ਼ਿਆਂ ਦੇ ਰਸਤੇ ਪੈ ਚੁੱਕੇ ਨੇ, ਉਹ ਇਹਨਾਂ ਤੋਂ ਸਿੱਖਿਆ ਲੈ ਕੇ ਆਪਣੀ ਜਿਹੜੀ ਨਵੀਂ ਜ਼ਿੰਦਗੀ ਆ ਉਹ ਸ਼ੁਰੂ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੀ ਤਕਰੀਬਨ 12 ਵਜੇ ਦੁਪਹਿਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਸਕੂਲ ਬੱਸ ਜਿਹੜੀ ਕਿ ਲਹਿਰਾ ਗਾਗਾ ਤੋਂ ਚੱਲੀ ਹੈ, ਵੀ ਪੰਜਾਬ ਪਬਲਿਕ ਸਕੂਲ ਲਹਿਰਾ ਗਾਗਾ ਦੇ ਬੱਚਿਆਂ ਨੂੰ ਲੈ ਕੇ ਚੰਡੀਗੜ੍ਹ ਇੱਕ ਟ੍ਰਿਪ ਲਈ ਚੱਲੀ ਸੀਗੀ, ਤੇ ਉਹਦੇ ਵਿੱਚੋਂ ਤਿੰਨ ਬੱਸਾਂ ਚੱਲੀਆਂ ਸੀ। ਤਿੰਨ ਬੱਸ ਵਿੱਚੋਂ ਇੱਕ ਬੱਸ ਦੀ ਪੇੜ ਨਾਲ ਟਕਰਾਉਣ ਕਾਰਨ ਇੱਕ ਐਕਸੀਡੈਂਟ ਹੋ ਗਿਆ ਹੈ, ਜਿਹਦੇ ਵਿੱਚ ਕੁਝ ਬੱਚਿਆਂ ਨੂੰ ਸੱਟਾਂ ਆਈਆਂ ਨੇ ਅਤੇ ਡਰਾਈਵਰ ਨੂੰ ਸੱਟ ਆਈ ਹੈ ਅਤੇ ਉਹਨਾਂ ਦੇ ਪ੍ਰਿੰਸੀਪਲ ਸਾਹਿਬ ਨੂੰ ਸੱਟ ਆਈ ਹੈ। ਇਹਨਾਂ ਵਿੱਚੋਂ ਜਿਹੜੇ 11 ਬੱਚੇ ਸੀ ਜਿਨ੍ਹਾਂ ਨੂੰ ਕੁਝ ਸੱਟਾਂ ਆਈਆਂ ਨੇ, ਉਹਨਾਂ ਨੂੰ ਰੈਫਰ ਕੀਤਾ ਗਿਆ ਹੈ ਇੰਡਸ ਹਸਪੀਟਲ ਮੋਹਾਲੀ ਵਿੱਚ।
ਕਿੰਨੇ ਕੁ ਬੱਚੇ ਸੀ ਸਰ ਬੱਸ 'ਚ?
ਤਕਰੀਬਨ 50 ਦੇ ਕਰੀਬ ਬੱਚੇ ਸੀਗੇ ਅਤੇ ਬੱਸਾਂ ਤਿੰਨ ਸੀ।
ਤੇ ਕੌਣ ਕੌਣ ਜ਼ਖਮੀ ਹੋਏ ਨੇ, ਨਾਮ ਪਤਾ ਲੱਗਿਆ ਕੁਝ?
ਹਾਂਜੀ, 11 ਦੇ ਕਰੀਬ ਬੱਚੇ ਨੇ ਜਿਹੜੇ ਕਿ ਪ੍ਰਾਈਵੇਟ ਹਸਪੀਟਲ ਵਿੱਚ ਉੱਥੇ ਰੈਫਰ ਕੀਤੇ ਗਏ ਨੇ। ਇਹ ਉੱਥੇ ਨੇ, ਉਹਨਾਂ ਦੇ ਇਲਾਜ ਚੱਲ ਰਿਹਾ। ਕੁਝ ਮਾਈਨਰ ਸੱਟਾਂ ਹੀ ਨੇ, ਪਰ ਜਿਹੜਾ ਡਰਾਈਵਰ ਹੈ, ਡਰਾਈਵਰ ਦੇ ਲੱਤ ਦਾ ਫ੍ਰੈਕਚਰ ਆਇਆ।
ਕੀ ਕਾਰਨ ਰਿਹਾ ਐਕਸੀਡੈਂਟ ਦਾ, ਪਤਾ ਲੱਗਿਆ?
ਉਹ ਕਾਰਨ ਜੀ ਇਹੀ ਹੈ ਕਿ ਕੁਝ ਇਹ ਸਕਿਡ ਹੋ ਗਈ ਜਾਂ ਕੁਝ ਜੱਜਮੈਂਟ ਵਿੱਚ ਫਰਕ ਪੈ ਗਿਆ। ਇਹ ਜਿਹੜੀ ਸਾਈਡ ਨੂੰ, ਲੈਫਟ ਸਾਈਡ ਨੂੰ ਉਤਰ ਗਈ ਬੱਸ ਆਪਣੇ ਰਾਹ ਦੇ ਵਿੱਚੋਂ, ਰੋਡ ਤੋਂ ਉਤਰ ਕੇ ਇਹ ਉਹਦੇ ਨਾਲ ਕੋਲਾਈਡ ਕਰ ਗਈ ਹੈ, ਟਰੀ ਦੇ ਨਾਲ।
ਨਾਮ ਅਭਿਸ਼ੇਕ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਲਹਿਰਾ ਗਾਗਾ।
ਕਿਹੜਾ ਸਕੂਲ ਆ?
ਪੰਜਾਬ ਪਬਲਿਕ ਸਕੂਲ ਖਾਈ ਲਹਿਰਾ ਗਾਗਾ।
ਕੀ ਹੋਇਆ ਸੀ?
ਐਕਸੀਡੈਂਟ ਹੋਇਆ ਸੀ ਸਾਡਾ।
ਕਿਵੇਂ ਹੋ ਗਿਆ ਐਕਸੀਡੈਂਟ?
ਉਹ ਨਾ ਕਹਿੰਦੇ ਡਰਾਈਵਰ ਨੂੰ ਚੱਕਰ ਵਗੈਰਾ ਆ ਗਿਆ।
ਦੌਰਾ ਪੈ ਗਿਆ?
ਹਾਂਜੀ।
ਤੇ ਫਿਰ ਕਾਹਦੇ ਵੱਜੀ?
ਉਹ ਜੋ ਸਫੈਦੇ 'ਚ ਵੱਜਿਆ।
ਕਿਆ ਹੋ ਗਿਆ? ਸੱਟਾਂ ਲੱਗੀਆਂ ਬੱਚਿਆਂ ਨੂੰ?
ਹਾਂਜੀ, ਬੱਚੇ ਦੇ ਸੱਟਾਂ ਘੱਟ ਲੱਗੀਆਂ ਨੇ ਊਂ ਤਾਂ ਹੀ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਨਾਬਾਲਗ ਬੱਚਿਆਂ ਨੂੰ ਜੋ ਹੈ ਥਾਣਾ ਬਡਾਲੀ ਵਾਲਾ ਸਿੰਘ ਦੇ ਏਰੀਏ ਚੋਂ ਕੋਈ ਬੱਚਿਆਂ ਨੂੰ ਵਰਗਲਾ ਕੇ ਨਾਲ ਲੈ ਗਿਆ ਹੈ। ਤੇ ਜਦੋਂ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਮੰਗਾ ਸਿੰਘ ਜੋ ਹੈ ਦੋ ਨਾਬਾਲਗ ਬੱਚਿਆਂ ਨੂੰ ਵਰਗਲਾ ਕੇ ਆਪਣੇ ਨਾਲ ਕਿਤੇ ਲੈ ਗਿਆ ਸੀ, ਜਿਹਦੇ ਅਸੀਂ ਬੱਚਿਆਂ ਦੇ ਮਦਰ ਦੇ ਬੇਸ ਤੇ ਬਿਆਨ ਤੇ ਪਰਚਾ ਦਰਜ ਕਰ ਲਿਆ ਹੈ। ਤੇ ਹੁਣ ਪਰਚਾ ਦਰਜ ਕਰਕੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਅੱਗੇ ਜੋ ਵੀ ਪੜਤਾਲ ਵਿੱਚ ਸਫਾ ਮਿਸਲ ਤੇ ਜੋ ਵੀ ਸ਼ਹਾਦਤ ਆਊਗੀ, ਉਹਦੇ ਅਕੋਰਡਿੰਗ ਜੋ ਹੈ ਅਸੀਂ ਅੱਗੇ ਕਾਰਵਾਈ ਕਰਾਂਗੇ।
ਬੱਚੇ ਦਾ ਕਰਦਾ ਕੀ ਸੀ, ਪਤਾ ਲੱਗਿਆ ਮੁੱਢਲੀ ਪੜਤਾਲ ਤੋਂ? ਬੱਚੇ ਅੱਗੇ ਵੇਚਦਾ ਸੀ ਜਾਂ ਕੀ ਕਰਦਾ ਸੀ?
ਨਹੀਂ, ਹਾਲੇ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ। ਜਿਵੇਂ ਵੀ ਜੋ ਵੀ ਪੜਤਾਲ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਅਸੀਂ ਉਵੇਂ ਉਹਦੀ ਬਣਦੀ ਕਾਰਵਾਈ ਕਰਾਂਗੇ।
ਇਹ ਗੁਰਦੁਆਰੇ ਤੇ ਮੱਥਾ ਟੇਕਣ ਗਏ ਸੀ ਬੱਚੇ, ਪਤਾ ਲੱਗਿਆ?
ਇਹ ਹਾਂਜੀ, ਮੱਥਾ ਵੀ ਟੇਕਣ ਗਏ ਸੀ ਤੇ ਪਲੱਸ ਲੰਗਰ ਛਕਣ ਗਏ ਸੀ, ਜਿੱਥੋਂ ਕਿ ਜੋ ਹੈ ਇਹ ਮੰਗਾ ਸਿੰਘ ਜੋ ਹੈ ਇਹਨਾਂ ਨੂੰ ਬੱਚਿਆਂ ਨੂੰ ਵਰਗਲਾ ਕੇ ਨਾਲ ਲੈ ਗਿਆ ਸੀ।
ਹੋਰ ਵੀ ਕੋਈ ਮਾਮਲਾ ਜੀ ਮੰਗਾ ਸਿੰਘ ਦੇ ਖਿਲਾਫ਼?
ਨਹੀਂ, ਮੰਗਾ ਸਿੰਘ ਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈ ਫਿਲਹਾਲ।
ਕੀ ਇਹਦੇ ਰਿਸ਼ਤੇਦਾਰ ਹੀ ਸੀ ਜਿਨ੍ਹਾਂ ਨੇ?
ਨਹੀਂ, ਕੋਈ ਰਿਸ਼ਤੇਦਾਰ ਨਹੀਂ ਸੀ, ਵੈਸੇ ਹੀ ਬਸ ਉੱਥੇ ਘੁੰਮਦਾ ਫਿਰਦਾ ਸੀ ਇਹ, ਤੇ ਜੋ ਕਿ ਇਹਨੂੰ ਮੌਕਾ ਮਿਲਿਆ ਤਾਂ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਬੱਚੇ ਸੀ, ਨਾਬਾਲਿਗ ਸੀ?
ਹਾਂਜੀ, ਦੋ ਬੱਚੀਆਂ ਸੀ, ਦੋਨੋਂ ਬੱਚੀਆਂ ਨਾਬਾਲਿਗ ਹੈ।
ਇਹ ਸਨ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ।